ਗੁਰੂ ਰਾਮਦਾਸ ਜੀ ਕਹਿੰਦੇ ਨੇ ਕਿ ਧੰਨ ਧੰਨ ਸੁਹਾਵੀ ਸਫਲ ਘੜੀ, ਜਿਤ ਹਰ ਸੇਵਾ ਮਨ ਭਾਣੀ। ਬਹੁਤ ਹੀ ਖੁਸ਼ੀ ਦੀ ਗੱਲ ਆ, ਵੀਡੀਓ ਪਹਿਲੇ ਦੀ ਗੱਲ ਆ ਕਿ ਤੁਸੀਂ ਸਕਿਪ ਨਹੀਂ ਕਰਨੀ। ਸਿੱਖ ਇਤਿਹਾਸ ਦੇ ਅਣਛੂਹੇ ਪਹਿਲੂ ਆਪ ਜੀ ਦੇ ਰੂਬਰੂ ਰੱਖਣ ਲੱਗੇ ਆ। ਅਸੀਂ ਇਸ ਵੇਲੇ ਮੌਜੂਦ ਆ ਪਿੰਡ ਦਫਤੂ ਤੇ ਇੱਥੇ ਇੱਕ ਬਹੁਤ ਹੀ historical ਗੁਰਦੁਆਰਾ, ਸਿੱਖਾਂ ਦੀ ਮਜ਼ਹਬੀ ਇਬਾਦਤਗਾਹ। ਫਰਮਾਨ ਭਾਈ ਦਾ ਪਿੰਡ ਆ ਜੀ। ਅਸੀਂ ਫਰਮਾਨ ਭਾਈ ਦੇ ਪਿੰਡ ਪਹੁੰਚੇ ਹਾਂ, ਫਰਮਾਨ ਭੱਟੀ ਸਾਹਿਬ। ਤੇ ਕੁਝ ਅਰਸਾ ਪਹਿਲਾਂ ਅਸੀਂ Gurdwara sahib ਦਾ ਵਲੌਗ ਕੀਤਾ ਤੇ ਅਸੀਂ ਉਹਦੇ ਵਿੱਚ ਇਹ ਦੁਆ ਮੰਗੀ, ਇਹ ਅ- ਅਰਦਾਸ ਕੀਤੀ ਕਿ ਇਸ ਤਰ੍ਹਾਂ ਦੀਆਂ ਜਿਹੜੀਆਂ ਇਤਿਹਾਸਿਕ ਬਿਲਡਿੰਗਾਂ ਨੇ ਨਾ, ਉਹਨਾਂ ਨੂੰ ਰੀਸਟੋਰ ਕੀਤਾ ਜਾਣਾ ਚਾਹੀਦਾ ਵਾ। ਤੇ ਉਹ ਕੀ ਕਹਿੰਦੇ ਨੇ ਕਿ ਉਹ ਬਸ ਮੇਰੇ ਮੂੰਹ ਦੇ ਅਲਫਾਜ਼ ਸਨ ਤੇ ਉਹ ਕਬੂਲ ਹੋਈਆਂ ਗੱਲਾਂ ਮੇਰੀਆਂ। ਤੇ ਪੰਜਾਬ ਸਰਕਾਰ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਤੇ Gurdwara sahib ਵੱਲ ਵੀ ਤੁਹਾਨੂੰ ਲੈ ਕੇ ਚੱਲਦੇ ਹਾਂ। ਤੇ ਪੂਰੀ ਦੁਨੀਆ ਦੇ ਵਿੱਚ ਨਾਨਕ ਨਾਮ ਲੇਵਾ ਸੰਗਤਾਂ ਨੂੰ ਢੇਰ ਸਾਰੀਆਂ ਵਧਾਈਆਂ ਤੇ ਖਾਸ ਤੌਰ ਤੇ ਧੰਨਵਾਦ ਕਰਦੇ ਅਸੀਂ ਫਰਮਾਨ ਭਾਈ ਦਾ ਕਿ ਇਹਨਾਂ ਦੀ ਮਿਹਨਤ ਦੇ ਨਾਲ ਇਹ Gurdwara sahib ਰੀਸਟੋਰ ਹੋਣ ਲੱਗਾ। ਤੇ ਲੈ ਕੇ ਚੱਲਦੇ ਹਾਂ ਤੁਹਾਨੂੰ Gurdwara sahib ਵੱਲ ਵੀ ਤੇ ਕਿੰਨਾ ਕੰਮ ਹੋ ਚੁੱਕਿਆ ਹੈ ਔਰ ਕਿੰਨਾ ਕੰਮ ਹੋਏਗਾ, ਕੀ ਕੀ ਹੋਏਗਾ, ਉਹਦੇ ਬਾਰੇ ਵੀ ਤੁਹਾਨੂੰ ਦੱਸਾਂਗੇ ਤੇ Gurdwara sahib ਦੇ ਇਤਿਹਾਸ ਨਾਲ ਵੀ ਜੋੜਾਂਗੇ। ਸਭ ਤੋਂ ਪਹਿਲੇ ਤੇ ਆਪਾਂ ਉਹ ਉੱਥੇ ਚੱਲੀਏ ਨਾ ਜਿੱਥੇ ਭਾਈ ਹੁਣੀ ਮਿਸਤਰੀ ਲੱਗੇ ਨੇ।
ਹਾਂਜੀ।
ਸਭ ਤੋਂ ਪਹਿਲੇ ਤੇ ਤੁਹਾਨੂੰ Gurdwara sahib ਦੇ ਨਾਲ ਰੂਬਰੂ ਕਰਾਣੇ ਆ। ਹਾਂ, ਅੱਛਾ, ਲੋ ਜੀ, ਇਹ ਜੇ ਪਿੰਡ ਦਫਤੂ ਦਾ ਇਤਿਹਾਸਿਕ ਗੁਰਦੁਆਰਾ ਤੇ ਇਹ ਭਾਈ ਹੁਣੀ ਮਿਸਤਰੀ ਵਿਖਾ ਦਿਓ ਜੀ। ਇਹ Gurdwara sahib ਹੁਣ ਰੀਸਟੋਰ ਹੋਣ ਲੱਗਾ ਹੈ।
ਕੈਸੀ ਵੀ
ਤੇ ਅਸੀਂ ਜਨਾਬ ਰਮੇਸ਼ ਅਰੋੜਾ ਸਾਹਿਬ ਔਰ ਸੀਐਮ ਮਰੀਅਮ ਨਵਾਜ਼ ਸਾਹਿਬ ਦਾ ਦਿਲੋਂ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਇਹ ਸੋਹਣਾ ਕਦਮ ਚੁੱਕਿਆ ਤੇ ਜਿਹੜਾ ਇਤਿਹਾਸਿਕ ਗੁਰਦੁਆਰਾ ਅ, ਪਿੰਡ ਦਫਤੂ ਦੇ ਵਿੱਚ ਅ, ਉਹ ਰੀਸਟੋਰ ਹੋਣ ਲੱਗਾ ਹੈ। ਤੁਹਾਨੂੰ Gurdwara sahib ਦੀ ਇਮਾਰਤ ਅੰਦਰੋਂ ਵੀ ਵਿਖਾ ਲੈਂਦੇ ਹਾਂ ਤੇ ਇਸ ਤੇ ਆਮ ਅੱਛਾ, ਕਸੂਰੀ ਮਿੱਟੀ ਹੈ।
ਚੂਨਾ, ਕਸੂਰੀ ਮਿੱਟੀ।
ਅੱਛਾ, ਚੂਨਾ ਯੂਜ਼ ਹੋ ਰਿਹਾ ਇਹਦੇ ਵਿੱਚ। ਅੱਛਾ, ਅੱਛਾ।
ਜਿਸ ਤਰ੍ਹਾਂ ਪਹਿਲੇ ਬਣੀ ਸੀ ਨਾ।
ਹਾਂ, ਅੱਛਾ, ਜਿਸ ਤਰ੍ਹਾਂ ਪਹਿਲੇ ਬਣੀ ਸੀ ਇਮਾਰਤ, ਉਸ ਤਰ੍ਹਾਂ ਹੀ ਬਣੇਗੀ।
ਉਸ ਤਰ੍ਹਾਂ ਹੀ ਬਣੀ।
ਹੂੰ ਅੱਛਾ, ਇਹ ਕੰਧ ਤੇ ਮੈਂ ਜਦੋਂ ਪਿਛਲੀ ਦਫਾ ਆਇਆ ਸੀ ਬਣੀ ਹੋਈ ਸੀਗੀ ਤੇ ਮੈਨੂੰ ਲੱਗਦਾ ਥੋੜੀ ਟੇਢੀ ਸੀਗੀ, ਹੈ ਨਾ?
ਟੇਢੀ ਸੀ, ਅਨਕਰੀਬ ਡਿੱਗਣ ਵਾਲੀ ਸੀ। ਉਹ ਫਿਰ ਇਹ ਇਸ ਤਰ੍ਹਾਂ ਬਣਾਉਂਦੇ ਨਾ ਕਿ ਜਿਹੜੀ ਦੀਵਾਰ ਵੇਖਿਆ ਨਾ ਕਿ ਡਿੱਗਦੀ ਪਈ, ਉਹਨੂੰ ਗਿਰਾ ਕੇ ਦੁਬਾਰਾ ਤਮੀਰ ਕਰਨ ਦੇ ਔਰ ਜਿਹੜੀ ਚੀਜ਼ ਮੁਰੰਮਤ ਵਾਲੀ ਹੋਈ, ਉਹਨੂੰ ਉਸੇ ਤਰ੍ਹਾਂ ਜਿਹੜਾ ਨਾ ਮੁਰੰਮਤ।
ਹਾਂਜੀ ਹੂੰ। ਹਾਂ ਤਰ੍ਹਾਂ ਮੁਰੰਮਤ ਕੀਤਾ ਜਾਏਗਾ। ਹਾਂ, ਚਲੋ ਚੱਲਦੇ ਹਾਂ ਜੀ ਹੁਣ ਅੰਦਰ, ਤੁਹਾਨੂੰ ਮੇਨ ਜਿਹੜੀ ਬਿਲਡਿੰਗ ਆ ਉਹ Gurdwara sahib ਦੀ ਦਿਖਾਉਂਦੇ ਆ। ਇਸ ਗੁਰਦੁਆਰੇ ਦੇ ਨਾਲ ਦੋਵਾਂ ਧਰਮਾਂ ਦੀ ਸਾਂਝ ਆ। ਇੱਕ ਤੇ ਇਹ ਕਿ ਸਿੱਖਾਂ ਦਾ ਮਜ਼ਹਬੀ ਸਥਾਨ ਆ, ਗੁਰਦੁਆਰਾ ਹੈ ਸਿੱਖਾਂ ਦਾ, ਔਰ ਦੂਸਰਾ ਅਹ, ਜਿਹੜੀ ਸਾਂਝ ਆ ਮੁਸਲਮਾਨਾਂ ਦੀ, ਉਹ ਇਹ- ਇਹਦੇ ਨਾਲ, ਇਸ Gurdwara sahib ਦੇ ਨਾਲ ਇਹ ਆ ਕਿ ਨਾਲ ਪਿੰਡ ਹੈ, ਅਹ, ਪਾਂਡੋਕੀ, ਬਾਬਾ ਬੁੱਲ੍ਹੇ ਸ਼ਾਹ ਹੋਰਾਂ ਦਾ ਪਿੰਡ ਹੈ, ਜਿਹੜੇ ਪੰਜਾਬ ਦੇ ਬਹੁਤ ਵੱਡੇ ਸੂਫੀ ਲਿਖਾਰੀ ਨੇ, ਉਹਨਾਂ ਦਾ ਪਿੰਡ ਹੈ। ਇਤਿਹਾਸ ਦੇ ਪੰਨੇ ਫਰੋਲਦਿਆਂ ਸਾਨੂੰ ਪਤਾ ਲੱਗਦਾ ਹੈ ਕਿ ਜਦੋਂ ਬਾਬਾ ਬੁੱਲ੍ਹੇ ਸ਼ਾਹ ਹੋਰਾਂ ਨੂੰ ਪਿੰਡ ਦੇ ਚੌਧਰੀਆਂ ਨੇ ਤੇ ਜਦੋਂ ਪਿੰਡ ਦੇ ਵਿੱਚੋਂ ਕੱਢਿਆ ਤੇ ਐਸ ਇਮਾਰਤ ਦੇ ਅੰਦਰ ਆ ਕੇ ਬੁੱਲ੍ਹੇ ਸ਼ਾਹ ਹੋਰਾਂ ਨੇ ਪਨਾਹ ਲਈ। ਇਹ ਮਹੱਲ ਦੀ ਤਰ੍ਹਾਂ ਬਣਿਆ ਹੋਇਆ, ਇੱਕ ਕਿਲ੍ਹੇ ਦੀ ਤਰ੍ਹਾਂ ਬਣਿਆ ਹੋਇਆ Gurdwara sahib ਦੀ ਬਿਲਡਿੰਗ ਦਿਖਾਈ ਜ਼ਰਾ ਸਾਹਮਣੇ। ਤੇ ਇਹ ਉੱਤੇ ਹੁਣ ਇਹਦਾ ਅਸੀਂ ਮੂਰਤੀ ਤੇ ਨਹੀਂ ਕਹਿ ਸਕਦੇ, ਲੇਕਿਨ ਕੁਝ ਨਾ ਕੋਈ ਨਿਸ਼ਾਨੀ ਤੇ ਬਣੀ ਹੁੰਦੀ ਬਣੀ ਹੈ। ਇਹਦਾ ਇਹਦਾ ਹੁਣ ਪਤਾ ਨਹੀਂ ਲੱਗ ਰਿਹਾ ਕਿ ਕੀ ਬਣਾਇਆ ਹੋਵੇਗਾ ਉਸ ਵੇਲੇ।
ਇਹ ਇਹ ਇਸੇ ਤਰ੍ਹਾਂ ਹੀ ਇਸ ਸਾਈਡ ਤੇ ਸੀ।
ਇਸ ਸਾਈਡ ਤੇ ਸੀ, ਹੈ ਨਾ?
ਔਰ ਇਹ ਸਾਰਾ ਜਿਹੜਾ ਨਾ ਕਿ ਜੀ ਅ, ਜਿਸ ਤਰ੍ਹਾਂ ਮਹੱਲ ਨੁਮਾ ਬਣਿਆ ਹੋਇਆ ਸੀ ਗੁਰਦੁਆਰਾ।
ਇਹ ਮੁੱਖ ਦਰਵਾਜ਼ਾ ਇਸ Gurdwara sahib ਦਾ ਔਰ ਇਹ ਸਾਰੀ ਜਗ੍ਹਾ ਅਹ, ਮਤਲਬ ਜਿਸ ਤਰ੍ਹਾਂ ਆਹ ਕਵਰਡ ਹੈ, ਉਸੇ ਤਰ੍ਹਾਂ ਇਹ ਵੀ ਇਹ ਵੀ ਹਿੱਸਾ ਉਂਝ ਹੀ ਕਵਰ ਸੀਗਾ। ਤੇ ਇਹ ਦਰਵਾਜ਼ਾ ਵੇਖੋ ਤੁਸੀਂ ਕਿੰਨਾ ਪਿਆਰਾ ਹੈ। ਮਤਲਬ ਆਪਣਾ ਅਹ, ਵੰਡ ਸੰਤਾਲੀ ਤੋਂ ਪਹਿਲਾਂ ਇੰਜ ਦੇ ਗੁਰਦੁਆਰੇ ਹੁੰਦੇ ਸੀ, ਅਹ, ਇੰਜ ਦੇ ਕੰਮ ਹੁੰਦੇ ਸੀ। ਵੇਖੋ ਤੁਸੀਂ ਕਿੰਨੀ ਜ਼ਬਰਦਸਤ। ਇਹਨੂੰ ਕੀ ਕਹਿੰਦੇ? ਚ- ਇਹਨੂੰ ਕਹਿੰਦੇ ਕੀ, ਚੁਗਾਠ ਕਹਿੰਦੇ, ਕੀ ਕਹਿੰਦੇ? ਚੁਗਾਠ ਤਾਂ ਇਹਨੂੰ ਕਹਿੰਦੇ ਆ ਨਾ?
ਚੁਗਾਠ ਹੈਗੀ ਹੈ, ਲੱਕੜੀ ਦਾ ਦਰਵਾਜ਼ਾ ਵਾ।
ਇਹ ਇਹਨੂੰ ਦਰਵਾਜ਼ਾ ਪੱਲਾ ਵਾ, ਇੱਕ ਪੱਲਾ ਨਾ।
ਪੱਲਾ, ਹਾਂਜੀ।
ਹਾਂ, ਤੁਸੀਂ ਵੇਖੋ ਕਿ ਦਰਵਾਜ਼ਾ ਵੀ ਕਿਲਿਆਂ ਦੇ ਦਰਵਾਜ਼ੇ ਤਰ੍ਹਾਂ ਬਣਿਆ ਹੈ। ਤੇ ਅੱਛਾ ਅਸੀਂ ਅ, ਫ- ਅੱਛਾ, ਇਸ Gurdwara sahib ਨੂੰ ਰੀਸਟੋਰ ਕਰਵਾਉਣ ਵਾਸਤੇ ਫਰਮਾਨ ਭਾਈ ਨੇ ਬਹੁਤ ਮਿਹਨਤਾਂ ਕੀਤੀਆਂ।
ਇੱਕ ਮਿੰਟ, ਇੱਕ ਇੱਕ ਮਿੰਟ ਜ਼ਰਾ, ਇੱਕ ਨਹੀਂ, ਜ਼ਰਾ ਲੰਘ ਲੈਣ।
ਕੋਈ ਨਹੀਂ, ਆਉਣ ਦਿਓ। ਅੱਛਾ, ਚਲੋ ਬੋਲੀਏ। ਇਸ Gurdwara sahib ਨੂੰ ਬਚਾਉਣ ਵਾਸਤੇ ਕਿ ਪਿੰਡ ਦਫਤੂ ਦਾ ਜਿਹੜਾ ਅ, ਇਤਿਹਾਸਿਕ ਗੁਰਦੁਆਰਾ ਵਾ, ਵਿਰਸਾ ਜਿਹੜਾ ਅਗਲੀ ਪੀੜ੍ਹੀ ਤੱਕ ਪਹੁੰਚਾਉਣ ਵਾਸਤੇ, ਪੰਜਾਬ ਦਾ ਆਹ ਹਿੱਸਾ ਸਾਂਭਣ ਵਾਸਤੇ ਕਿ ਅਗਲੀ ਪੀੜ੍ਹੀ ਨੂੰ ਅਸੀਂ ਕੁਝ ਦੇ ਕੇ ਜਾਈਏ, ਉਹਦੇ ਵਾਸਤੇ ਫਰਮਾਨ ਭਾਈ ਨੇ ਹਰ ਮੁਮਕਿਨਾ ਕੋਸ਼ਿਸ਼ ਕੀਤੀ ਤੇ ਇਹਨਾਂ ਦੀ ਕੋਸ਼ਿਸ਼ ਰੰਗ ਲਿਆਈ। ਕੀ ਕਹਿੰਦੇ ਨੇ ਕਿ ਬੰਦਾ ਕਰੇ ਤੇ ਕੀ ਨਹੀਂ ਕਰ ਸਕਦਾ। ਮੰਨਿਆ ਵਕਤ ਵੀ ਤੰਗ ਤੋਂ ਤੰਗ ਆਉਂਦਾ ਹੈ, ਰਾਂਝਾ ਤਖਤ ਹਜ਼ਾਰਿਓਂ ਟੁਰੇ ਤੇ ਸਹੀ, ਪੈਰਾਂ ਹੇਠ ਸਿਆਲਾਂ ਦਾ ਝੰਗ ਆਉਂਦਾ ਹੈ।
ਉਹ ਤੰਗ ਆਂਦਾ।
ਤੇ ਇਹਨਾਂ ਦੇ ਇਹ ਆਪਣੇ ਮਕਸਦ ਵਿੱਚ ਕਾਮਯਾਬ ਹੋਏ ਜੀ ਤੇ Gurdwara sahib ਹੁਣ ਰੀਸਟੋਰ ਹੋਣ ਲੱਗਾ। ਫਰਮਾਨ ਭਾਈ, ਤੁਹਾਡੀ ਮਿਹਨਤ ਰੰਗ ਲਿਆਈ ਤੇ ਤੁਹਾਡੇ ਪਿੰਡ ਦਾ ਜਿਹੜਾ ਇਤਿਹਾਸਿਕ ਗੁਰਦੁਆਰਾ ਹੈ, ਫਰਮਾਨ ਭਾਈ, ਤੁਹਾਡੇ ਪਿੰਡ ਦਾ ਜਿਹੜਾ ਇਤਿਹਾਸਿਕ ਗੁਰਦੁਆਰਾ ਤੁਹਾਡੀਆਂ ਮਿਹਨਤਾਂ ਦੇ ਨਾਲ ਰੀਸਟੋਰ ਹੋਣ ਲੱਗਾ ਹੈ, ਤੇ ਤੁਸੀਂ ਮਨ ਦੇ ਅੰਦਰ ਕੀ ਮਹਿਸੂਸ ਕਰ ਰਹੇ ਹੋ ਕਿ ਤੁਸੀਂ ਇੰਨੀ ਦੇਰ ਦੀ ਮਿਹਨਤ ਕਰ ਰਹੇ ਸੀ ਕਿ ਤੁਹਾਡੇ ਪਿੰਡ ਦਾ ਇਹ ਵਿਰਸਾ, ਇਹ ਵਿਰਾਸਤ ਬਚਣੀ ਚਾਹੀਦੀ ਆ, ਔਰ ਅੱਜ ਵੇਖੋ ਕਿ ਕੰਮ ਹੋ ਰਿਹਾ, ਵਿਰਾਸਤ ਬਚ ਰਹੀ ਆ, ਤੁਸੀਂ ਕੀ ਮਹਿਸੂਸ ਕਰ ਰਹੇ ਹੋ ਮਨ ਦੇ ਅੰਦਰ?
ਹਰ ਇਨਸਾਨ ਸਾਕਿਬ ਭਾਈ ਜਿਹੜਾ ਨਾ ਕੋਸ਼ਿਸ਼ ਕਰਦਾ। ਸਭ ਤੋਂ ਪਹਿਲੇ ਤਾਂ ਮੈਂ ਧੰਨਵਾਦੀ ਹਾਂ ਅ, ਤੁਹਾਡਾ ਵੀ ਔਰ ਬਾਕੀ ਜਿਹੜੇ ਜਿੰਨੇ ਵੀਰ ਸਾਡੇ ਦੂਰ ਤੋਂ ਨਜ਼ਦੀਕ ਤੋਂ ਆਏ ਨੇ, ਇੱਕ ਮਜ਼ਦੂਰ ਤੋਂ ਲੈ ਕੇ ਮਿਨਿਸਟਰ ਤੱਕ, ਅ, ਅਸੀਂ ਇਸ ਪਿੰਡ ਵਾਲੇ ਸਾਰਿਆਂ ਦਾ ਜਿਹੜੇ ਸ਼ੁਕਰਗੁਜ਼ਾਰ ਹੈ ਕਿ ਸਾਡਾ ਅ, ਮਿਟਦਾ ਹੋਇਆ ਜਿਹੜਾ ਨਾ ਕਿ ਤਾਰੀਖ ਦਾ ਇੱਕ ਹਿੱਸਾ ਸੀ, ਵਿਰਸਾ ਸੀ ਸਾਡਾ, ਉਹਨੂੰ ਸੰਭਾਲਣ ਦੇ ਵਿੱਚ ਕੋਸ਼ਿਸ਼ ਤਾਂ ਸਾਡੀ ਸੀ, ਲੇਕਿਨ ਸਮਾਂ ਰਹਿੰਦਾ ਜਦੋਂ ਇਨਸਾਨ ਆਪਦੀ ਕੋਸ਼ਿਸ਼ ਦੇ ਵਿੱਚ ਕਾਮਯਾਬ ਹੁੰਦਾ, ਉਹਦੀ ਉਹਨੂੰ ਕਿੰਨੀ ਖੁਸ਼ੀ ਹੁੰਦੀ ਹੈ, ਤੁਸੀਂ ਇਸ ਚੀਜ਼ ਦਾ ਅੰਦਾਜ਼ਾ ਕਰ ਹੀ ਸਕਦੇ ਹੋ।
ਹਾਂਜੀ ਜੀ। ਹਾਂਜੀ। ਹਾਂਜੀ ਹਾਂਜੀ
ਤੇ ਕਿੰਨਾ ਚਾਅ ਸੀ ਪਹਿਲੇ ਦਿਨ ਜਿਸ ਦਿਨ ਆਏ ਤਾਰਕ ਜਿਹੜੇ ਨੇ ਕਿ ਵੀਰ ਆਏ ਨੇ, ਤੇ ਸਾਨੂੰ ਬੜਾ ਚਾਅ ਸੀ ਕਿ ਅੱਜ ਇਹ ਜਿਹੜਾ ਕੰਮ ਹੋ ਰਿਹਾ, ਇਹਦੀ ਸਾਨੂੰ ਖੁਸ਼ੀ ਬਹੁਤ ਜ਼ਿਆਦਾ ਵਾ।
ਹਾਂਜੀ ਹਾਂਜੀ।
ਜਿਹੜੀ ਕਿ ਲਫ਼ਜ਼ਾਂ 'ਚ ਬਿਆਨ ਨਹੀਂ ਹੋ ਸਕਦੀ। ਮੈਂ ਉਸ ਦਿਨ ਜਾ ਕੇ ਵੀ ਤੁਹਾਡਾ ਉੱਥੇ ਧੰਨਵਾਦ ਕੀਤਾ ਤੇ ਤੁਹਾਨੂੰ ਫਿਰ ਦੁਬਾਰਾ ਬੁਲਾਉਣ ਦਾ ਮਕਸਦ ਇਹੀ ਸੀ ਕਿ ਜਿਸ ਤਰ੍ਹਾਂ ਤੁਸੀਂ ਇਨਕਰੇਜਮੈਂਟ ਦੇ ਨਾਲ, ਖੁਸ਼ੀ ਦੇ ਨਾਲ, ਜਜ਼ਬਾਤ ਦੇ ਨਾਲ ਦੁਆ ਮੰਗੀ ਸੀ ਕਿ ਜੀ ਇਹ ਗੁਰਦੁਆਰਾ ਬਣਨਾ ਚਾਹੀਦਾ, ਇਹ ਬੜਾ ਸ਼ਾਨਦਾਰ ਹੈ ਔਰ ਜਿਸ ਤਰ੍ਹਾਂ ਦਾ ਬਣਿਆ ਵਾ ਔਰ ਇਹਦਾ ਹੱਕ ਬਣਦਾ ਸੀ, ਤੇ ਉਹ ਤੁਹਾਡੀ ਦੁਆ ਵੀ ਕਬੂਲ ਹੋ ਗਈ।
ਬਹੁਤ ਸ਼ੁਕਰੀਆ ਜੀ ਤੁਹਾਡਾ। ਹਾਂ ਬਿਲਕੁਲ, ਹਾਂ ਆ ਵੇਖ ਲਓ, ਆ ਬਣਨਾ ਚਾਹੀਦਾ ਬਿਲਕੁਲ। ਹਾਂ ਹੂੰ
ਜਿਸ ਜਿੰਨੀ ਤੁਹਾਨੂੰ ਖੁਸ਼ੀ ਹੋਈ ਹੋਵੇ ਜੀ, ਇਦਾਂ ਹੀ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਤੇ ਚਾਅ।
ਹਾਂ ਬਿਲਕੁਲ। ਆ ਵਾਕਈ ਨਾ ਵੇਖੋ ਸਪੈਸ਼ਲ ਕੋਈ ਮਤਲਬ ਗਾਰਾ ਬਣ ਰਿਹਾ ਕਸੂਰੀ ਮਿੱਟੀ ਦੇ ਨਾਲ, ਕਿਉਂਕਿ ਅਗਰ ਜੇ ਆਮ ਆਮ ਗਾਰਾ ਹੋਵੇ ਤੇ ਉਹ ਤੇ ਅਸੀਂ ਬਾਹਰ ਵੀ ਬਣਾ ਸਕਦੇ ਹਾਂ।
ਇਹ ਸਾਰਾ ਮਟੀਰੀਅਲ ਸਰ ਇਹਦਾ।
ਵੇਖੋ ਨਾ ਸਪੈਸ਼ਲ ਹੋਜ਼ ਬਣਾਏ ਗਏ ਨੇ, ਉਸ ਤਰ੍ਹਾਂ ਵੇਖੋ ਚੂਨਾ ਰਲਾਇਆ ਜਾ ਰਿਹਾ ਵਿੱਚ।
ਜੀ ਜੀ ਇਹ ਥੋੜਾ ਸਾਈਡ ਤੇ ਇਧਰ ਲੰਘ ਲਓ।
ਤੇ ਅੱਛਾ ਤੁਸੀਂ ਸਿੱਟਣ ਲੱਗੇ, ਇਹ ਸਿੱਟੋ ਜੀ।
ਹਾਂਜੀ
ਅੱਛਾ ਇਹ ਵੇਖੋ, ਅੱਛਾ ਚੂਨਾ, ਅੱਛਾ ਇੱਥੇ ਵੀ ਅਮੂਮਨ ਕੋਈ ਤਖਤੀ ਲੱਗੀ ਹੋਏਗੀ ਸ਼ਾਇਦ ਆ ਜਿੱਥੇ ਚਾਬੀਆਂ ਟੰਗੀਆਂ ਹੋਈਆਂ ਨੇ ਪੰਜ ਸੰਤਾਲੀ ਤੋਂ ਪਹਿਲਾਂ।
ਜੀ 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 ਹਾਂ, ਬਿਲਕੁਲ।
ਅੱਛਾ ਅੰਦਰ ਵਿਖਾ ਦੀ ਥੋੜਾ ਜਿਹਾ। ਅੱਛਾ ਇਹ ਉਹੀ ਦਰਵਾਜ਼ਾ ਬਾਹਰ ਵਾਲੀ ਜਗ੍ਹਾ।
ਮੈਂ ਸਾਕਿਬ ਭਾਈ ਇਸ ਬਾਰੇ ਇੱਕ ਮਿੰਟ ਜ਼ਰਾ ਮੈਂ ਦੱਸ ਦੇਵਾਂ ਕਿ ਕਸੂਰੀ ਚੂਨਾ ਜਾਂ ਕਸੂਰੀ ਮਿੱਟੀ।
ਹਾਂਜੀ ਹਾਂਜੀ ਹਾਂਜੀ। ਅੱਛਾ
ਹਾਂਜੀ, ਇਹ ਕਸੂਰੀ ਮਿੱਟੀ ਔਰ ਚੂਨਾ ਜਿਹੜਾ ਨਾ ਜੀ, ਇਹ ਸਾਡੇ ਜਿੰਨੇ ਵੀ ਮੁਗਲੀਆ ਦੌਰ ਦੇ ਵਿੱਚ ਆਲੀਸ਼ਾਨ ਇਮਾਰਤਾਂ ਬਣੀਆਂ, ਉਸ ਤੋਂ ਬਾਅਦ ਸਿੱਖ ਦੌਰ ਦੇ ਵਿੱਚ ਔਰ ਉਸ ਤੋਂ ਬਾਅਦ ਬ੍ਰਿਟਿਸ਼ ਰਾਜ ਦੇ ਵਿੱਚ ਜਿੰਨੀਆਂ ਵੀ ਬਣੀਆਂ, ਉਹਦੇ ਵਿੱਚ ਕਸੂਰ ਦਾ ਚੂਨਾ ਔਰ ਮਿੱਟੀ ਇਸਤੇਮਾਲ ਹੋਈ ਹੈ।
ਹਾਂਜੀ ਬਣੀਆਂ ਨੇ। ਹੂੰ ਹਾਂ
ਇਸ ਵਾਸਤੇ ਕਿਉਂਕਿ ਉਦੋਂ ਸੀਮੈਂਟ ਤਾਂ ਹੁੰਦਾ ਨਹੀਂ ਸੀ।
ਹਾਂ ਹੂੰ
ਇਹਦੀ ਮਜ਼ਬੂਤੀ ਔਰ ਇਸ ਇਹਨੂੰ ਦੁਬਾਰਾ ਵੀ ਉਸੇ ਤਰ੍ਹਾਂ ਹੀ ਬਣਾਇਆ ਜਾ ਰਿਹਾ।
ਬਣਾਇਆ ਜਾ ਰਿਹਾ।
ਇਹ ਮੁਖ਼ਤਲਿਫ ਹੁੰਦੀਆਂ ਨੇ, ਕਿਸੇ ਦੇ ਵਿੱਚ ਚੂਨਾ, ਕਿਸੇ ਦੇ ਵਿੱਚ ਮਿੱਟੀ ਹੈ।
ਹਾਂ ਇਹ ਦਰਵਾਜ਼ਾ ਵੇਖੋ ਕਿੰਨਾ ਪਿਆਰਾ, ਕੀ ਬਾਤ ਹੈ।
ਹਾਂਜੀ, ਇਹ ਵੇਖੋ,
ਹਾਂ ਬਿਲਕੁਲ ਵਾਕਈ ਇੱਕ ਨਾ ਕਿਲਾ ਨੁਮਾ ਗੁਰਦੁਆਰਾ। ਤੁਸੀਂ ਆਪਣਾ ਹਸਨੈਨ ਜੇ ਉਧਰ ਵਿਖਾ ਸਕੋ ਉਸ ਸਾਈਡ ਨੂੰ।
ਔਰ ਇਹਨੂੰ ਇੰਝ ਬਣਾਇਆ ਸੇਮ ਉਹੀ ਡਿਜ਼ਾਈਨ,
ਹਾਂ
ਉਹ ਸਾਰਾ ਡਿਜ਼ਾਈਨ।
ਇਹਦਾ ਉਹੀ ਆਰਕੀਟੈਕਚਰ ਬਣੇਗਾ ਜੋ ਪਹਿਲੇ ਸੀਗਾ ਇਹਦਾ। ਇਸ Gurdwara sahib ਦੇ ਵਿੱਚ ਮੋਟੀ ਇੱਟ ਦਾ ਵੀ ਇਸਤੇਮਾਲ ਹੋਇਆ ਔਰ ਬਰੀਕ ਇੱਟ ਜਿਸ ਨੂੰ ਅਸੀਂ ਨਾਨਕ ਸ਼ਾਹੀ ਇੱਟ ਆਖਦੇ ਹਾਂ। ਤੇ ਇੱਕ ਇੱਕ ਅੰਗ, ਇੱਕ ਇੱਕ ਸਾਈਡ ਜਿਹੜੀ ਆ Gurdwara sahib ਦੀ ਕਮਾਲ ਆ। ਨਾਨਕ ਸ਼ਾਹੀ ਇੱਟ ਤੋਂ ਇਹ ਅੰਦਾਜ਼ਾ ਹੁੰਦਾ, ਬਲਕਿ ਇਹ ਅਸੀਂ ਇਤਿਹਾਸ ਵੱਲ ਝਾਤੀ ਮਾਰੀ ਸਾਨੂੰ ਪਤਾ ਲੱਗਦਾ ਕਿ ਜਿਨ੍ਹਾਂ ਦੇ ਵਿੱਚ ਨਾਨਕ ਸ਼ਾਹੀ ਇੱਟ ਦੀ ਵਰਤੋਂ ਕੀਤੀ ਗਈ ਆ ਉਹ ਇਤਿਹਾਸਿਕ ਗੁਰਦੁਆਰੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਦੌਰ ਦੇ ਵਿੱਚ ਬਣਾਏ ਗਏ। ਤੇ ਜਿਹੜਾ Gurdwara sahib ਦਾ ਮੇਨ ਹਿੱਸਾ ਹੈ ਉਹ ਇਸ ਸਾਈਡ ਤੇ ਆ। ਹੁਣ ਆਪਾਂ ਅੱਗੇ ਵੀ ਚੱਲਦੇ ਹਾਂ।
ਇਹ ਵੇਖੋ ਜੀ, ਇਹ ਮੀਨਾਕਾਰੀ ਜਿਹੜੀ ਹੋਈ ਲੱਕੜ ਦੀ।
ਹਾਂ ਹਾਂ ਉੱਚੀ ਬੋਲੋ ਨਾ।
ਹਾਂਜੀ, ਇਹ ਵੇਖੋ।
ਇਹ ਦਰਵਾਜ਼ਿਆਂ ਦੀ ਮੀਨਾਕਾਰੀ ਵਿਖਾ ਦਿਓ।
ਹਾਂਜੀ, ਔਰ ਇੱਟ ਵੇਖੋ ਕਿਸ ਅੰਦਾਜ਼ ਦੇ ਨਾਲ ਜਿਹੜਾ ਨਾ ਕਿ ਲੱਗੀ ਹੋਈ ਹੈ, ਕਮਾਲ ਹੈ।
ਹਾਂ ਅੱਛਾ ਅੰਦਰ ਤੱਕ ਅਗਰ ਨਜ਼ਰ ਆ ਰਿਹਾ ਹੋਵੇ ਤਾਂ ਇੱਟ ਲੱਗੀ ਵੀ ਬਹੁਤ ਜ਼ਿਆਦਾ ਵਾ ਹਨਾ।
ਹਾਂਜੀ ਹਾਂ, ਇਸ ਤਰ੍ਹਾਂ ਲੱਗੀ ਹੋਈ ਹੈ।
ਹਾਂ ਔਰ ਇਹਦੀ ਇੱਟਾਂ ਦੀ ਕਟਾਈ ਕੈਸੀ ਖੂਬਸੂਰਤ ਕੀਤੀ ਹੈ ਉਹਨਾਂ ਨੇ, ਬਹੁਤ
ਹਾਂਜੀ, ਔਰ ਦੁਬਾਰਾ ਜਦੋਂ ਬਣੇ ਜੀ ਇਸੇ ਤਰਜ਼ ਤੇ ਹੀ ਬਣੇ ਜੀ।
ਇਸੇ ਤਰਜ਼ ਤੇ ਬਣੇਗਾ ਗੁਰਦੁਆਰਾ।
ਹਾਂਜੀ, ਇਹ ਛੱਤ ਵੇਖੋ ਜਿਹੜੀ ਅਗਰ ਪਾਣੀ ਤੋਂ ਜਿਹੜੀ ਮਹਿਫੂਜ਼ ਰਹਿ ਗਈ, ਉਹ ਛੱਤ ਬਿਲਕੁਲ ਠੀਕ ਹੈ।
ਹੂੰ ਹਾਂ ਇੱਧਰ ਚਲੀ ਹੁਣ ਚੜ੍ਹ ਜੀ।
ਇਤਿਹਾਸ ਦੇ ਪੰਨੇ ਫਰੋਲਦਿਆਂ ਸਾਨੂੰ ਪਤਾ ਲੱਗਦਾ ਹੈ ਕਿ ਇਸ ਪਿੰਡ ਦੀ ਇੱਕ ਬੜੀ ਤਗੜੀ ਸਰਦਾਰਨੀ ਸੀ ਈਸ਼ਰ ਕੌਰ, ਜਿਸ ਨੂੰ ਈਸ਼ਰੋ ਜੱਟੀ ਵੀ ਆਖਿਆ ਜਾਂਦਾ ਸੀ। ਔਰ ਕੁਝ ਦੋਸਤ ਕਹਿੰਦੇ ਨੇ ਕਿ ਈਸ਼ਰ ਕੌਰ ਨੇ ਇਸ Gurdwara sahib ਦੇ ਨਾਮ ਅੱਸੀ ਕਿੱਲੇ ਜ਼ਮੀਨ ਲਾਈ ਔਰ ਕੁਝ ਇਤਿਹਾਸਕਾਰਾਂ ਦੁਆਰਾ ਲਿਖਿਆ ਇਤਿਹਾਸ ਉਹ ਦੱਸਦੇ ਨੇ ਕਿ ਈਸ਼ਰ ਕੌਰ ਨੇ ਅੱਸੀ ਮੁਰੱਬੇ ਜ਼ਮੀਨ ਜਿਹੜੀ ਹੈ ਇਸ Gurdwara sahib ਦੇ ਨਾਮ ਲਾਈ ਸੀ। ਤੇ ਅਸੀਂ Gurdwara sahib ਦੇ ਅੰਦਰ ਮੌਜੂਦ ਆ ਸੈਕੰਡ ਫਲੋਰ ਤੇ, ਤੇ Gurdwara sahib ਰੀਸਟੋਰ ਹੋ ਰਿਹਾ। ਤੁਹਾਨੂੰ ਮੇਨ ਬਿਲਡਿੰਗ ਵਾਲੇ ਵੀ ਲੈ ਕੇ ਚੱਲਦੇ ਆ ਹੁਣ। ਤੇ ਇੱਕ ਇੱਕ ਚੀਜ਼ ਜਿਹੜੀ ਆ ਉਹ ਕਮਾਲ ਆ ਤੇ ਕ੍ਰੈਡਿਟ ਜਾਂਦਾ ਫਰਮਾਨ ਭੱਟੀ ਸਾਹਿਬ ਨੂੰ। ਇਹ ਵੇਖੋ, ਹੂੰ ਬਾਕੀ ਮਤਲਬ ਕਿਲੇ ਤਰ੍ਹਾਂ ਹੀ ਆ।
ਇਹ ਦੁਬਾਰਾ ਕੁਝ ਕੈਸੀ ਚੀਜ਼ ਬਣੀ ਹੋਈ। ਇਹਨੂੰ ਨਾ ਇਸ ਤਰ੍ਹਾਂ ਬਣਾਇਆ ਕਿ ਇੱਕ ਗੁਰਦੁਆਰਾ ਵੀ ਹੁੰਦਾ ਨਾ, ਇੱਕ ਇਬਾਦਤਗਾਹ ਵੀ, ਔਰ ਇਹਦੀ ਬਣਾਵਟ ਇਸ ਤਰ੍ਹਾਂ ਜਿਸ ਤਰ੍ਹਾਂ ਉਸ ਦੌਰ ਦੇ ਵਿੱਚ ਕਿਸੇ ਮਹੱਲ ਦਾ ਨਕਸ਼ਾ ਨਹੀਂ ਲਿਆ ਗਿਆ ਜੀ।
ਔਰ ਹੂੰ ਇੰਝ ਹੀ ਗੱਲ ਹੈ।
ਇਹ ਵੇਖੋ, ਇਹਦੀਆਂ ਜਿਹੜੀਆਂ ਬਾਲਕਨੀਆਂ ਨੇ ਉਹ ਕਿਸ ਤਰ੍ਹਾਂ ਦੀਆਂ ਨੇ, ਇਹ ਜਿਹੜੇ ਡਾੜ ਲੱਗੇ ਨੇ ਇਹ ਕਿਸ ਤਰ੍ਹਾਂ ਦੇ ਨੇ, ਹਰ ਐਂਗਲ ਦੇ ਨਾਲ ਖੂਬਸੂਰਤੀ ਨੂੰ।
ਹੂੰ ਦੇਖੋ ਨਾ, ਹਰ ਦਰਵਾਜ਼ੇ ਦਾ ਮੁਖ਼ਤਲਿਫ ਡਿਜ਼ਾਈਨ, ਈਵਨ ਕਿ ਦਰਵਾਜ਼ੇ ਦਾ ਡਿਜ਼ਾਈਨ ਤੇ ਮੁਖ਼ਤਲਿਫ ਹੈ, ਚੁਗਾਠਾਂ ਦਾ ਡਿਜ਼ਾਈਨ ਵੀ ਅਲੱਗ ਅਲੱਗ ਵਾ। ਬਹੁਤ ਹੀ ਉਮਦਾ ਇਮਾਰਤ ਹੈ Gurdwara sahib ਦੀ ਔਰ ਬੜੀ ਖੁਸ਼ੀ ਦੀ ਗੱਲ ਹੈ ਕਿ ਉਸੇ ਤਰ੍ਹਾਂ ਹੀ ਉਸੇ ਹੀ ਤਰਜ਼ ਤੇ ਬਣ ਰਿਹਾ। ਔਰ ਇਹ ਜੀ ਮੇਨ ਗੁੰਬਦ ਨੁਮਾ ਇਮਾਰਤ ਜਿਹੜੀ Gurdwara sahib ਦੀ। ਅੱਛਾ, ਇਹ ਪਿੰਡ ਤੇ ਲਾਹੌਰ ਤੋਂ ਫਿਰੋਜ਼ਪੁਰ ਰੋਡ ਤੇ ਹੈ ਜੀ ਇਹ Gurdwara sahib, ਤੇ ਜਿਹੜਾ ਅੱਗੇ ਕਸੂਰ ਨੂੰ ਜਾਂਦਾ ਰੋਡ।
ਖੂਬਸੂਰਤ ਨੇ। ਜੀ ਜੀ
ਔਰ ਇੱਕ ਸਟਾਪ ਹੈ ਬੜਾ ਮਸ਼ਹੂਰ, ਵੰਡ ਸੰਤਾਲੀ ਤੋਂ ਪਹਿਲਾਂ ਉਸ ਨੂੰ ਲਲਿਆਣੀ ਦੇ ਨਾਮ ਤੋਂ ਯਾਦ ਕੀਤਾ ਜਾਂਦਾ ਸੀ, ਤੇ ਵੰਡ ਸੰਤਾਲੀ ਤੋਂ ਬਾਅਦ ਆ ਹੁਣ ਕੁਛ ਅਰਸਾ ਹੋਇਆ ਉਸ ਦਾ ਨਾਮ ਬਦਲ ਕੇ ਤੇ ਮੁਸਤਫਾ ਆਬਾਦ ਸ਼ਾਇਦ ਰੱਖ ਦਿੱਤਾ ਗਿਆ।
ਜੀ ਜੀ
ਅੱਛਾ, ਇਹ
ਮੈਂ ਉਸ ਬਾਰੇ ਤੁਹਾਨੂੰ ਇੱਕ ਛੋਟਾ ਜਿਹਾ ਵਿਊ ਦੇ ਦਿਆਂ ਲਲਿਆਣੀ ਦੇ ਬਾਰੇ।
ਹਾਂਜੀ
ਮੈਂ ਉਸ ਲਲਿਆਣੀ ਦੇ ਹੀ ਹਵਾਲੇ ਦੇ ਨਾਲ ਸਾਕਿਬ ਭਾਈ ਜਿਹੜਾ ਨਾ ਕਿ ਨਾਜ਼ਰੀਨ ਨੂੰ ਦੱਸਾਂ, ਤੁਸੀਂ ਤਾਂ ਪੰਜਾਬੀ ਕਹਿਲਾਉਂਦੇ ਹੋ, ਤੁਹਾਨੂੰ ਤਾਂ ਇਸ ਤਰੀਕ ਸਾਰੀ ਦਾ ਹੀ ਪਤਾ ਕਿ ਲਲਿਆਣੀ ਉਹ ਹੀ ਹੈ ਜਿੱਥੇ ਅਠਾਰਾਂ ਸੌ ਸੱਤ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਹੋਰਾਂ ਜਿਹੜਾ ਨਾ ਜਿਹੜਾ ਮੁਆਇਦਾ ਸੀ, ਸਫੀਰ ਆਇਆ ਸੀ, ਔਰ ਅਠਾਰਾਂ ਸੌ ਸੱਤ ਦੇ ਵਿੱਚ ਹੀ ਅੱਠ ਦੇ ਸੱਤ ਦੇ ਵਿੱਚ ਮੁਲਤਾਨ ਫਤਹ ਕੀਤਾ ਸੀ ਤੇ ਜਿਹੜਾ ਨਾ ਕਿ ਉਹ ਕੁਛ ਲਲਿਆਣੀ ਆਏ ਸਨ, ਔਰ ਉਸ ਵਕਤ ਉਹਨਾਂ ਦੇ ਨਾਲ ਜਿਹੜੀਆਂ ਤੋਪਾਂ ਆਈਆਂ ਸਨ ਉਹਨਾਂ ਦਾ ਵਜ਼ਨ ਜਿਹੜਾ ਅਠਾਰਾਂ ਤੋਂ ਚੌਵੀ ਪਾਉਂਡ ਸੀ।
ਹਾਂਜੀ ਹੂੰ ਹਾਂਜੀ ਉਹ ਮੁਆਹਿਦਾ ਸੀ, ਸਫੀਰ ਆਇਆ ਸੀ, ਹਾਂ। ਹੂੰ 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 ਹੂੰ
ਉਸ ਜ਼ਮਾਨੇ ਦੇ ਵਿੱਚ ਜਿਸ ਤਰ੍ਹਾਂ ਅੱਜ ਕੱਲ੍ਹ ਏਅਰਕ੍ਰਾਫਟ ਬੜੇ ਜ਼ਰੂਰੀ ਨੇ ਜੰਗ ਦੇ ਵਿੱਚ, ਉਦੋਂ ਤੋਪਾਂ ਦਾ ਇਸਤੇਮਾਲ ਬਹੁਤ ਜ਼ਿਆਦਾ ਅਹਿਮੀਅਤ ਦਾ ਹਾਮਲ ਸੀ।
ਹਾਂ ਇੰਝ ਹੀ ਗੱਲ ਹੈ।
ਫਿਰ ਉਹੀ ਲਲਿਆਣੀ ਹੈ ਜਿਹਦੇ ਵਿੱਚ ਜਿਹੜਾ ਨਾ ਕਿ ਪਹਿਲਾ ਖਾਲਸਾ ਸਕੂਲ ਬਣਿਆ, ਫਿਰ ਲੜਕੀਆਂ ਦਾ ਸਕੂਲ ਬਣیا ਉੱਨੀ ਸੌ ਪੰਤਾਲੀ ਦੇ ਵਿੱਚ।
ਹੂੰ ਅੱਛਾ, ਹੂੰ
ਉਦੋਂ ਬਹੁਤ ਘੱਟ ਹੁੰਦਾ ਸੀ ਕਿ ਲੜਕੀਆਂ ਦਾ ਸਕੂਲ ਹੋਵੇ, ਤੇ ਇਹ ਵੀ ਐਜ਼ਾਜ਼ ਜਿਹੜਾ ਨਾ ਹਾਸਲ ਹੈ ਲਲਿਆਣੀ।
ਹੋਵੇ। ਲਲਿਆਣੀ ਨੂੰ। ਅੱਛਾ, ਇਹ ਪਿੰਡ ਹੈਗਾ ਜੀ ਫਿਰੋਜ਼ਪੁਰ ਰੋਡ ਹੈ, ਮਤਲਬ ਲਾਹੌਰ ਤੋਂ ਅੱਗੇ ਫਿਰੋਜ਼ਪੁਰ ਫਿਰੋਜ਼ਪੁਰ ਆਉਂਦਾ ਤੇ ਅੱਗੇ ਵੈਸੇ ਪਾਕਿਸਤਾਨ ਦੇ ਵਿੱਚ ਤਾਂ ਕਸੂਰ ਆਉਂਦਾ, ਫਿਰੋਜ਼ਪੁਰ ਤੇ ਚਲੋ ਚੜ੍ਹਦੇ ਪੰਜਾਬ ਦੇ ਵਿੱਚ ਆ ਗਿਆ ਨਾ।
ਹਾਂਜੀ।
ਤੇ ਉਸ ਦੇ ਲਹਿੰਦੀ ਸਾਈਡ ਤੇ ਪਿੰਡ ਹੈ ਚਾਰ ਕਿਲੋਮੀਟਰ ਤੇ ਦਫਤੂ। ਔਰ ਇਸ ਦੇ ਆਲ ਦੁਆਲ ਦੇ ਕਿਹੜੇ ਕਿਹੜੇ ਪਿੰਡ ਨੇ ਉਹ ਫਰਮਾਨ ਭਾਈ ਦੱਸੋ ਜ਼ਰਾ, ਆਲ ਦੁਆਲ ਦੇ ਕਿਹੜੇ ਕਿਹੜੇ ਪਿੰਡ ਨੇ?
ਇਸ ਪਿੰਡ ਦੇ ਆਲ ਦੁਆਲ ਜਿਹੜਾ ਨਾ ਕਿ ਉਹ ਸ਼ੁਰੂ ਤੋਂ ਹੀ ਇੱਕ ਸੱਤੋਕੀ ਸੀ ਕਿ ਜਿਹੜਾ ਮੁਸਲਮਾਨਾਂ ਦਾ ਪਿੰਡ ਸੀ, ਪਾਂਡੋਕੀ ਹਜ਼ਰਤ ਬਾਬਾ ਬੁੱਲੇ ਸ਼ਾਹ ਦਾ ਪਿੰਡ ਸੀ, ਲਲਿਆਣੀ ਹੈ ਜਿਹਨੂੰ ਕਿ ਚੁਰਾਸੀ ਪਿੰਡ ਲੱਗਦੇ, ਕਸਬਾ ਹੈ ਹੁਣ ਤਾਂ ਇਹ, ਗੇਟਵੇ ਵੀ ਇਹਨੂੰ ਕਸੂਰ ਦਾ ਕਿਹਾ ਜਾਂਦਾ।
ਹਾਂਜੀ, ਠੀਕ ਹੈ, ਠੀਕ ਹੈ, ਹਾਂ ਹਾਂ ਹਾਂਜੀ
ਜੱਬੋ ਮੇਲੇ, ਰਾੜਾ ਹੈ, ਬੜਾ ਇਤਿਹਾਸਕ ਪਿੰਡ ਹੈ ਉਹ ਵੀ।
ਹਾਂ
ਉਸ ਤੋਂ ਇਲਾਵਾ ਜਿਹੜਾ ਨਾ ਕਿ ਰੁੱਖਾਂ ਵਾਲਾ, ਇਹ ਇਹਦੇ ਆਲ ਦੁਆਲ ਜਿਹੜੇ ਨੇ ਪਿੰਡ ਨੇ।
ਹਾਂ। ਰੁੱਖਾਂ ਵਾਲੇ ਤੋਂ ਮੈਨੂੰ ਇੱਕ ਗੱਲ ਯਾਦ ਆ ਗਈ ਕਿ ਬਾਬਾ ਰਾਮ ਥੰਮਣ ਜੀ ਜਿਹੜੇ ਗੁਰੂ ਨਾਨਕ ਸਾਹਿਬ ਦੇ ਖਾਲਾਜ਼ਾਦ ਭਾਈ ਸਨ, ਮਾਸੀ ਦੇ ਮੁੰਡੇ ਸਨ, ਉਹਨਾਂ ਦੇ ਇੱਥੇ ਲਾਗੇ ਪਿੰਡ ਆ ਉਹਨਾਂ ਦਾ ਰਾਮ ਥੰਮਣ।
ਰਾਮ ਥੰਮਣ ਜੀ।
ਤੇ ਉੱਥੇ ਜਦੋਂ ਮੇਲਾ ਲੱਗਦਾ ਹੁੰਦਾ ਸੀ ਨਾ, ਸਾਰੇ ਧਰਮਾਂ ਦੇ ਲੋਕ ਇਕੱਠੇ ਰਲ ਕੇ ਮੇਲਾ ਮਨਾਉਂਦੇ ਸਨ, ਮੇਲਾ ਕਰਦੇ ਸਨ।
ਜੀ ਜੀ
ਤੇ ਉਹਦੇ ਤੇ ਉਹ ਮਸ਼ਹੂਰ ਸੀ ਇੱਕ ਕਿ ਤੁੰਬਾ ਵੱਜਦਾ ਥੰਮਣ ਨੂੰ ਜਾਵੇ ਤੇ ਰੁੱਖਾਂ ਵਾਲੇ ਢੱਡ ਵੱਜਦੀ।
ਜੀ ਧੰਨਵਾਦ।
ਉਹ ਰੁੱਖਾਂ ਵਾਲੇ ਤੇ ਮੈਨੂੰ ਉਹ ਯਾਦ ਆ ਗਈ ਲਾਈਨ।
ਬਿਲਕੁਲ।
ਤੇ ਉਮੀਦ ਕਰਦੇ ਹਾਂ ਜੀ ਕਿ ਸਾਡਾ ਇਹ ਉਪਰਾਲਾ, ਸਾਡੀ ਵੀਡੀਓ ਤੁਹਾਨੂੰ ਜ਼ਰੂਰ ਪਸੰਦ ਆਈ ਹੋਏਗੀ। ਤੇ ਵੇਖੋ ਕਿ Gurdwara sahib ਦੀ, ਅੱਛਾ ਅੱਗਿਓਂ ਆਪਾਂ ਪਿਛਲੇ ਵਲੌਗ 'ਚ ਅਸੀਂ ਅੰਦਰੋਂ ਨਹੀਂ ਸੀ Gurdwara sahib ਵਿਖਾਇਆ, ਹੁਣ ਚੂੰਕਿ ਰੈਨੋਵੇਟ ਹੋ ਰਿਹਾ, ਬਿਲਡਿੰਗ ਬਣ ਰਹੀ ਹੈ। ਪਹਿਲਾਂ ਤਾਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਜ਼ਰੂਰ ਕਰ ਦਿਓ ਤਾਂ ਕਿ ਉਹਨਾਂ ਨੂੰ ਪਤਾ ਲੱਗ ਜਾਵੇ ਕਿ ਪਾਕਿਸਤਾਨ ਦੇ ਵਿੱਚ ਕਮਿਊਨਿਟੀ ਦੇ ਨਾਲ ਕਿੰਨੇ ਸੀਰੀਅਸ ਆ Punjab government, ਉਹਨਾਂ ਦੇ ਗੁਰਧਾਮ ਖੋਲ ਰਹੀ ਆ, ਉਹਨਾਂ ਨੂੰ ਰੈਨੋਵੇਟ ਕਰ ਰਹੀ ਆ, ਉਹਨਾਂ ਨੂੰ ਰੀਸਟੋਰ ਕਰ ਰਹੀ ਆ। ਤੇ Gurdwara sahib ਤੁਹਾਨੂੰ ਥੋੜਾ ਜਿਹਾ ਅੰਦਰੋਂ ਵੀ ਵਿਖਾ ਦਿੰਦੇ ਆ। ਆਓ ਜੀ ਜ਼ਰਾ ਹਸਨੈਨ ਸਾਹਿਬ, ਪਹਿਲੇ ਤਾਂ ਦਰਵਾਜ਼ਾ ਵੇਖੋ, ਸਾਡੇ ਪੈਰ ਇਹ ਦਰਵਾਜ਼ਾ ਵਿਖਾ ਲਓ ਤੇ ਉਸ ਤੋਂ ਬਾਅਦ ਤੁਸੀਂ ਅੰਦਰ ਦਾ ਥੋੜਾ ਜਿਹਾ ਨਾ ਵਿਊ ਵਿਖਾ ਦਿਓ। ਹਸਨੈਨ ਸਾਹਿਬ ਮੇਰੇ ਵੱਲ ਕਰੋ ਜ਼ਰਾ ਮਾੜਾ ਜਿਹਾ।
ਮੈਂ ਇਹ ਉੱਪਰ ਵਾਲੀ ਮੰਜ਼ਿਲ ਤੇ ਨਾ ਇਹ ਇਬਾਦਤਗਾਹ ਸੀ, ਗੁਰਦੁਆਰਾ ਜਿਹੜਾ ਨਾ ਬੇਸਿਕਲੀ ਉੱਪਰ ਵਾਲੀ ਮੰਜ਼ਿਲ ਤੇ ਸੀ।
ਹੂੰ
ਔਰ ਇਹ ਵੇਖੋ ਕਿ ਕਲਰ ਨੇ ਕਿੱਡਾ ਉਹ ਪੱਕਾ ਰੰਗ ਹੋਵੇ ਦਾ। ਸਾਨੂੰ ਤਾਂ ਬਿਲਡਿੰਗਾਂ ਹਰ ਸਾਲ ਨਹੀਂ ਤੇ ਚਲੋ ਦੂਸਰੇ ਸਾਲ ਜਿਹੜਾ ਨਾ ਰੰਗ ਕਰਨੀਆਂ ਪੈਂਦੀਆਂ। ਇਹਦੀ ਤੁਸੀਂ ਵੇਖੋ ਕਿ ਆਰਟ ਜਿਹੜਾ ਅੱਜ ਵੀ ਨੁਮਾਇਆਂ ਨਜ਼ਰ ਆਉਂਦਾ ਪਿਆ, ਜਿਵੇਂ ਉੱਥੇ ਆਪਾਂ ਚੂਹਾ ਝਾੜ ਗਿਆ ਸੀ ਤੇ ਰੰਗ ਨਜ਼ਰ ਆਉਂਦਾ ਸੀ ਨਾ ਛੱਤ ਤੇ, ਇਦਾਂ ਹੀ ਵੇਖੋ ਕਲਰ ਬਹੁਤ ਪੱਕੇ ਸੀ ਔਰ ਮਿਆਰੀ ਬਣਾਇਆ ਸੀ।
ਹੂੰ
ਕੁਝ ਤਹਿਰੀਰਾਂ ਸਨ ਜਿਹੜੀਆਂ ਵਕਤ ਦੇ ਨਾਲ ਜਿਹੜੀਆਂ ਨਾ ਉਹ ਖਤਮ ਹੋ ਗਈਆਂ ਨੇ। ਇੱਕ ਇਧਰਲੀ ਸਾਈਡ ਤੇ ਸੀ ਕਿਉਂਕਿ ਇਹ ਦੀਵਾਰਾਂ ਪਾਣੀ ਦੀ ਨਜ਼ਰ ਹੋ ਗਈਆਂ।
ਹੂੰ
ਇਹ ਦੇਖੋ ਨਾ,
ਕਲੀਅਰ ਕਰੋ ਜੀ, ਨਾਲ ਨਾਲ ਤੁਹਾਨੂੰ ਆਪਣੇ ਦਿੰਦੇ ਰਹਾਂਗੇ।
ਹਾਂ ਹਾਂ
ਹੂੰ
ਔਰ ਅਸੀਂ ਵੀਰਾਂ ਨੂੰ ਜਿਹੜਾ ਕਿ ਨਾਲ ਨਾਲ ਜਿਹੜਾ ਨਾ ਕਿ ਅਪਡੇਟ ਦਿੰਦੇ ਰਹਾਂਗੇ ਇਸ ਗੁਰਦੁਆਰੇ ਦੇ ਨਾਲ, ਜਿਵੇਂ ਕਿ ਅ, ਤੁਹਾਡੇ ਨਾਲ ਵਾਅਦਾ ਹੋਇਆ ਸੀ, ਜਿਸ ਤਰ੍ਹਾਂ ਔਰ ਕਿਸ ਤਰ੍ਹਾਂ ਬਣਦਾ ਪਿਆ ਔਰ ਇਹਦੇ ਵਿੱਚ ਕੀ ਕੀ ਜਿਹੜਾ ਨਾ ਕਿ ਅ, ਤਮੀਰ ਹੋ ਰਿਹਾ ਵਾ, ਜਿਸ ਤਰ੍ਹਾਂ ਤੁਹਾਨੂੰ ਦੀਵਾਰ ਜਿਹੜੀ ਚੈੱਕ ਕਰਾਈ ਹੈ। ਤੇ ਬਹੁਤ ਸ਼ੁਕਰੀਆ, ਅਗਲੀ ਵੀਡੀਓ ਤੱਕ ਜਿਹੜਾ ਨਾ ਇਜਾਜ਼ਤ ਦਿਓ, ਰੱਬ ਰਾਖਾ। ਤੇ Travel vlog Punjab ਨੂੰ ਸਬਸਕ੍ਰਾਈਬ ਕਰ ਲਿਆ ਜੇ ਤੇ ਨਾਰਾ ਲਾਈਏ ਫਿਰ ਪੰਜਾਬ ਦਾ ਕਿ ਪੰਜਾਬ ਜ਼ਿੰਦਾਬਾਦ।
ਜ਼ਿੰਦਾਬਾਦ। ਅੱਛਾ ਜੀ।